ਇਹ ਪੂਰਾ ਸੰਦੀਪ ਨੂੰ ਕਹਾਂਗਾ ਕਿ ਤਸਵੀਰਾਂ, ਵਲੰਟੀਅਰ ਦੀ ਤਸਵੀਰਾਂ ਜਿਹੜੀਆਂ, ਉਹ ਇਹਨਾਂ ਨੂੰ ਪੁਲਿਸ ਹੁਣ ਚੱਕਦੀ ਨਜ਼ਰ ਆ ਰਹੀ ਹੈ।
ਹਿਰਾਸਤ ਦੇ ਵਿੱਚ ਲਿਆ ਗਿਆ।
ਤਸਵੀਰਾਂ ਦੇਖ ਸਕਦੇ ਹੋ, ਜਿਹੜੇ ਉਹ ਦੂਜੇ ਕਾਉਂਸਲਰਸ ਨੇ, ਕਾਉਂਸਲਰ ਵੀ, ਜਿਹੜੇ ਆਮ ਆਦਮੀ ਪਾਰਟੀ ਦੇ ਕਾਉਂਸਲਰਸ ਹੈ ਦਮਨਜੀਤ, ਉਹਨਾਂ ਨੂੰ ਵੀ ਹੁਣ ਪੁਲਿਸ ਚੱਕਦੀ ਨਜ਼ਰ ਆ ਰਹੀ ਹੈ। ਤੇ ਦੂਜੇ ਕਾਉਂਸਲਰ
ਸਰ, ਤੁਸੀਂ ਡੈਮੋਕ੍ਰੇਸੀ ਦਾ ਕਤਲ ਕਰ ਰਹੇ ਹੋ, ਡੈਮੋਕ੍ਰੇਸੀ ਦਾ ਕਤਲ ਕਰ ਰਹੇ ਹੋ। ਅਸੀਂ ਕਿਤੇ ਨਹੀਂ ਜਾਣਾ। ਪਲੀਜ਼, ਮੇਰੀ ਰਿਕੁਐਸਟ ਹੈ, ਅਸੀਂ ਬਹੁਤ ਹੀ ਸ਼ਾਂਤੀਪੂਰਵਕ ਤਰੀਕੇ ਨਾਲ ਬੈਠੇ ਹਾਂ, ਅਸੀਂ ਬਹੁਤ ਹੀ ਸ਼ਾਂਤੀਪੂਰਵਕ। ਸਰ ਪਲੀਜ਼, ਮੇਰੀ ਰਿਕੁਐਸਟ ਹੈ, ਆਪਾਂ ਕਿਤੇ ਨਹੀਂ ਜਾਵਾਂਗੇ। ਹਾਂ, ਸਾਨੂੰ ਬਹਿਣ ਦਿਓ, ਸਾਨੂੰ ਬਹਿਣ ਦਿਓ।
ਤੇ ਇੱਥੇ ਜਿਹੜੇ ਪ੍ਰੋਟੈਸਟ ਕਰ ਰਹੇ ਸੀਗੇ, ਉਹਨਾਂ ਨੂੰ ਹੁਣ ਪੁਲਿਸ ਚੱਕਦੀ ਨਜ਼ਰ ਆ ਰਹੀ ਹੈ ਤੇ ਤਸਵੀਰਾਂ ਤੁਸੀਂ ਵੇਖ ਰਹੇ ਹੋ।
ਅਸੀਂ ਕਿਤੇ ਨਹੀਂ ਜਾਣਾ, ਅਸੀਂ ਬਹੁਤ ਹੀ ਸ਼ਾਂਤੀਪੂਰਵਕ ਤਰੀਕੇ ਨਾਲ, ਪਲੀਜ਼, ਅਸੀਂ ਨਹੀਂ ਹਿਲਾਂਗੇ, ਅਸੀਂ ਨਹੀਂ ਹਿਲਾਂਗੇ ਆਪਾਂ।
ਤੇ ਚੰਡੀਗੜ੍ਹ ਦੇ ਨਗਰ ਨਿਗਮ ਦੇ ਬਾਹਰ ਦੀਆਂ ਤਸਵੀਰਾਂ ਨੇ, ਜਿੱਥੇ ਹੁਣ ਪੁਲਿਸ ਇਹਨਾਂ ਨੂੰ ਹੁਣ ਚੱਕਦੀ ਨਜ਼ਰ ਆ ਰਹੀ ਹੈ। ਕਈ ਡਿਟੇਨ ਕੀਤੇ ਗਏ ਨੇ ਤੇ ਬਾਕੀਆਂ ਨੂੰ ਵੀ ਲੈ ਕੇ ਹੁਣ ਜਾਣ ਦੀ ਤਿਆਰੀ ਹੈ ਪੁਲਿਸ ਵੱਲੋਂ। ਪੁਲਿਸ ਹੁਣ ਇਹਨਾਂ ਨੂੰ ਚੱਕਦੀ ਨਜ਼ਰ ਆ ਰਹੀ ਹੈ। ਚੰਡੀਗੜ੍ਹ ਦੇ ਨਗਰ ਨਿਗਮ ਦੇ ਬਾਹਰ ਦੀਆਂ ਤਸਵੀਰਾਂ ਨੇ, ਜਿੱਥੇ ਕਈ ਆਮ ਆਦਮੀ ਪਾਰਟੀ ਦੇ ਵਲੰਟੀਅਰਸ ਨੂੰ ਇੱਥੋਂ ਡਿਟੇਨ ਕੀਤਾ ਗਿਆ ਤੇ ਦੂਜੇ ਜਿਹੜੇ ਕਾਉਂਸਲਰ ਇੱਥੇ ਬੈਠੇ ਹੋਏ ਨੇ, ਧਰਨੇ ਤੇ ਅਨਸ਼ਨ ਤੇ ਬੈਠੇ ਹੈ, ਉਹਨਾਂ ਨੂੰ ਵੀ ਹੁਣ ਪੁਲਿਸ ਚੱਕਦੀ ਨਜ਼ਰ ਆ ਰਹੀ ਹੈ। ਤਸਵੀਰਾਂ ਨਗਰ ਨਿਗਮ ਦੇ ਬਾਹਰ ਦੀਆਂ ਤਸਵੀਰਾਂ ਨੇ, ਜਿੱਥੇ ਉਹਨਾਂ ਨੂੰ ਹੁਣ ਡਿਟੇਨ ਕਰਕੇ ਇੱਥੋਂ ਲੈ ਕੇ ਜਾਇਆ ਜਾ ਰਿਹਾ ਹੈ। ਤਸਵੀਰਾਂ ਚੰਡੀਗੜ੍ਹ ਦੇ ਨਗਰ ਨਿਗਮ ਦੇ ਬਾਹਰ ਦੀ ਹੈ, ਜਿਹਨੇ ਇਹ ਸਾਰੀ ਬੱਸ ਦੇ ਵਿੱਚ ਕਾਉਂਸਲਰਸ ਨੂੰ ਬਿਠਾਇਆ ਗਿਆ ਤੇ ਕਾਉਂਸਲਰਸ ਨੂੰ ਬਿਠਾ ਕੇ ਇਸ ਬੱਸ ਦੇ ਵਿੱਚ ਲੈ ਕੇ ਜਾਇਆ ਜਾ ਰਿਹਾ ਹੈ। ਤਸਵੀਰਾਂ ਚੰਡੀਗੜ੍ਹ ਦੇ ਨਗਰ ਨਿਗਮ ਦੇ ਬਾਹਰ ਦੀ ਹੈ, ਜਿੱਥੇ ਹੁਣ ਇਹ ਪੂਰਾ ਇਹ ਬੱਸ ਦੇ ਵਿੱਚ ਬਿਠਾ ਕੇ ਇਹਨਾਂ ਨੂੰ ਲੈ ਕੇ ਜਾਇਆ ਜਾ ਰਿਹਾ ਹੈ। ਤਸਵੀਰਾਂ ਤੁਸੀਂ ਵੇਖ ਰਹੇ ਹੋ, ਇਹ ਅੰਦਰ ਕਾਉਂਸਲਰਸ ਨੂੰ ਬਿਠਾਇਆ ਹੋਇਆ ਹੈ।
देखिए, हम धरना में बैठे थे, उनको भी हमारे
ਇਹ ਇਹਨਾਂ ਨੂੰ ਹੁਣ ਬਿਠਾ ਕੇ ਲੈ ਕੇ ਜਾਇਆ ਜਾ ਰਿਹਾ। ਦਮਨਜੀਤ ਨੇ, ਕਾਉਂਸਲਰ ਨੇ।
ਤਰੀਕੇ ਨਾਲ ਅਸੀਂ ਬਹੁਤ ਹੀ ਮੈਂ ਨਹੀਂ
ਸਰਕਾਰ ਮੁਰਦਾਬਾਦ, ਵੋਟ ਚੋਰ ਮੁਰਦਾਬਾਦ, ਵੋਟ ਚੋਰ ਮੁਰਦਾਬਾਦ, ਵੋਟ ਚੋਰ ਮੁਰਦਾਬਾਦ, ਵੋਟ ਚੋਰ ਮੁਰਦਾਬਾਦ।
ਬਹੁਤ ਹੀ ਬਹੁਤ ਹੀ ਸ਼ਾਂਤੀਪੂਰਵਕ ਤਰੀਕੇ ਨਾਲ ਅਸੀਂ ਬੈਠੇ ਸੀ। ਮੋਦੀ ਸਰਕਾਰ ਮੁਰਦਾਬਾਦ।
ਇਹ ਤਸਵੀਰਾਂ ਦੇਖ ਰਹੇ ਹੋ ਕਿ ਚੰਡੀਗੜ੍ਹ ਦੇ ਨਗਰ ਨਿਗਮ ਦੇ ਬਾਹਰ ਦੀਆਂ ਤਸਵੀਰਾਂ ਨੇ, ਜਿੱਥੇ ਸਾਰਿਆਂ ਨੂੰ ਡਿਟੇਨ ਕਰਕੇ ਹੁਣ ਇੱਥੋਂ ਲੈ ਕੇ ਜਾਇਆ ਜਾ ਰਿਹਾ। ਕੱਲ ਵੀ ਇੱਥੇ ਕਾਫੀ ਹੰਗਾਮਾ ਹੋਇਆ, ਕੱਲ ਵੀ ਕਾਫੀ ਹੰਗਾਮਾ ਹੋਇਆ ਔਰ ਅੱਜ ਵੀ।
ਹਾਏ ਹਾਏ ਬੀਜੇਪੀ, ਹਾਏ ਹਾਏ ਬੀਜੇਪੀ, ਹਾਏ ਹਾਏ ਬੀਜੇਪੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਬੀਜੇਪੀ ਹਾਏ, ਚਲੋ ਇਹ ਅੰਦਰ, ਬੀਜੇਪੀ ਹਾਏ ਹਾਏ, ਬੀਜੇਪੀ ਹਾਏ, ਧੱਕਾਸ਼ਾਹੀ ਬੰਦ।
ਇਹ ਬਿਲਕੁਲ ਤਸਵੀਰਾਂ ਤੁਸੀਂ ਵੇਖ ਰਹੇ ਹੋ।
ਚੰਡੀਗੜ੍ਹ ਦੇ ਲੋਕਾਂ ਦੇ ਵਿਸ਼ਵਾਸ ਦਾ ਵੀ ਅੱਜ ਕਤਲ ਕਰ ਰਹੇ ਨੇ। ਪ੍ਰਸ਼ਾਸਨ ਭਾਰਤੀ ਜਨਤਾ ਪਾਰਟੀ ਨਾਲ ਰਲ ਗਿਆ ਔਰ ਸਾਨੂੰ ਬਿਲਕੁਲ ਸ਼ਾਂਤੀ ਨਾਲ ਪ੍ਰੋਟੈਸਟ ਨਹੀਂ ਕਰਨ ਦਿੱਤਾ।
ਤੇ ਚੰਡੀਗੜ੍ਹ ਦੇ ਨਗਰ ਨਿਗਮ ਬਾਹਰ ਦੀਆਂ ਤਸਵੀਰਾਂ ਨੇ, ਜਿੱਥੇ ਇਹ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਪੁਲਿਸ ਨੇ ਸਾਰਿਆਂ ਨੂੰ ਇੱਥੋਂ ਚੁੱਕ ਦਿੱਤਾ ਹੈ ਅਤੇ ਸਾਫ਼ ਤੌਰ ਤੇ ਕੱਲ ਵੀ ਕਿਹਾ ਗਿਆ ਸੀਗਾ ਕਿ ਅਸੀਂ, ਪੁਲਿਸ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਸੀਗਾ ਕਿ ਅਸੀਂ ਇੱਥੇ ਨਹੀਂ ਬੈਠਣ ਦੇਂਗੇ। ਜੇਕਰ ਕੋਈ ਕੋਈ ਪਰਮਿਸ਼ਨ ਹੈ, ਰਿਟਨ ਪਰਮਿਸ਼ਨ ਹੈ, ਤਾਂ ਹੀ ਅਸੀਂ ਤੁਸੀਂ ਬੈਠ ਸਕਦੇ ਹੋ, ਅਦਰਵਾਈਜ਼ ਤੁਸੀਂ ਨਹੀਂ ਬੈਠ ਸਕਦੇ। ਇੱਥੋਂ ਹੁਣ ਪੂਰਾ ਖਾਲੀ ਕਰਾ ਲਿਆ ਗਿਆ ਪੁਲਿਸ ਵੱਲੋਂ। ਸਾਫ਼ ਤੌਰ ਤੇ ਜਿੰਨੇ ਵੀ ਇੱਥੇ ਪ੍ਰਦਰਸ਼ਨਕਾਰੀ ਆਮ ਆਦਮੀ ਪਾਰਟੀ ਦੇ ਕਾਉਂਸਲਰਸ ਤੇ ਇਹਨਾਂ ਦੇ ਸਪੋਰਟਰ ਬੈਠੇ ਸੀ, ਉਹਨਾਂ ਨੂੰ ਇੱਥੋਂ ਚੁੱਕ ਕੇ ਹੁਣ ਪੁਲਿਸ ਸਟੇਸ਼ਨ ਲੈ ਕੇ ਜਾਇਆ ਗਿਆ, ਡਿਟੇਨ ਕੀਤਾ ਗਿਆ। ਤਸਵੀਰਾਂ ਹਾਲਾਂਕਿ ਨਗਰ ਨਿਗਮ ਦੇ ਬਾਹਰ ਦੀ ਅਸੀਂ ਤਸਵੀਰਾਂ ਦਿਖਾ ਦਈਏ ਕਿ ਨਗਰ ਨਿਗਮ ਦੇ ਬਿਲਕੁਲ ਬਾਹਰ ਪੁਲਿਸ ਫੋਰਸ ਲਾਈ ਗਈ ਹੈ, ਐਕਸਟਰਾ ਪੈਰਾਮਿਲਟਰੀ ਫੋਰਸਿਸ ਇੱਥੇ ਲਾ ਦਿੱਤੀ ਗਈ ਹੈ, ਪੂਰਾ ਬੈਰੀਕੇਟਿੰਗ ਕੀਤੀ ਗਈ ਹੈ। ਅੰਦਰ ਕਿਸੇ ਨੂੰ ਜਾਣ ਦੀ ਪਰਮਿਸ਼ਨ ਨਹੀਂ ਹੈ। ਇਹ ਕੱਲ ਵੀ ਬੜਾ ਕਲੀਅਰ ਕੀਤਾ ਗਿਆ ਸੀਗਾ ਤੇ ਅੱਜ ਵੀ ਅੰਦਰ ਜਾਣ ਦੀ ਕੋਸ਼ਿਸ਼ ਕਰ ਰਹੇ ਸੀਗੇ ਆਮ ਆਦਮੀ ਪਾਰਟੀ ਦੇ ਕਾਉਂਸਲਰਸ ਤੇ ਸਪੋਰਟਰਸ, ਲੇਕਿਨ ਉਹਨਾਂ ਨੂੰ ਰੋਕ ਦਿੱਤਾ ਗਿਆ ਹੈ ਤੇ ਪੁਲਿਸ ਫੋਰਸ ਇੱਥੇ, ਐਕਸਟਰਾ ਪੈਰਾਮਿਲਟਰੀ ਫੋਰਸਿਸ ਇੱਥੇ ਲਾਈ ਗਈ ਹੈ। ਕੱਲ ਵੀ ਪੁਲਿਸ ਨਾਲ ਗੱਲਬਾਤ ਹੋਈ ਸੀ ਤੇ ਪੁਲਿਸ ਦਾ ਸਾਫ਼ ਤੌਰ ਤੇ ਕਹਿਣਾ ਹੈ, ਜੇਕਰ ਤੁਸੀਂ ਪ੍ਰੋਟੈਸਟ ਕਰਨਾ ਹੈ, ਜੇਕਰ ਤੁਸੀਂ ਕੋਈ ਵੀ ਪੀਸਫੁਲ ਪ੍ਰੋਟੈਸਟ ਜਾਂ ਅਨਸ਼ਨ ਤੇ ਬਹਿਣਾ, ਤਾਂ ਤੁਸੀਂ ਪੱਚੀ ਸੈਕਟਰ ਰੈਲੀ ਗਰਾਊਂਡ ਤੇ ਜਾਓ, ਉਹ ਵੀ ਪਰਮਿਸ਼ਨ ਲੈ ਕੇ। ਲੇਕਿਨ ਨਗਰ ਨਿਗਮ ਦੇ ਬਾਹਰ ਆਮ ਆਦਮੀ ਪਾਰਟੀ ਦੇ ਕਾਉਂਸਲਰਸ, ਆਮ ਆਦਮੀ ਪਾਰਟੀ ਦੇ ਸਪੋਰਟਰਸ ਬੈਠੇ ਸੀਗੇ ਤੇ ਪ੍ਰੋਟੈਸਟ ਕੀਤਾ ਜਾ ਰਿਹਾ ਸੀਗਾ ਤੇ ਅੱਜ ਵੀ ਥੋੜੀ ਦੇਰ ਪਹਿਲਾਂ ਹੀ ਉਹ ਬਹਿ ਕੇ ਪ੍ਰੋਟੈਸਟ ਕਰ ਰਹੇ ਸੀ, ਲੇਕਿਨ ਉਸ ਤੋਂ ਬਾਅਦ ਪੁਲਿਸ ਨੇ ਉਹਨਾਂ ਨੂੰ ਇੱਥੋਂ ਚੁੱਕ ਕੇ ਡਿਟੇਨ ਕਰ ਲਿਆ ਗਿਆ। ਚੰਡੀਗੜ੍ਹ ਨਗਰ ਨਿਗਮ ਦੇ ਬਿਲਕੁਲ ਬਾਹਰ ਦੀ ਇਹ ਤਸਵੀਰਾਂ ਨੇ, ਜਿੱਥੇ ਪੁਲਿਸ ਦਾ ਤੇ ਆਮ ਆਦਮੀ ਪਾਰਟੀ ਦੇ ਕਾਉਂਸਲਰਸ ਦਾ ਇਹ ਪੂਰਾ, ਹਾਲਾਂਕਿ ਹੁਣ ਦੂਜੇ ਪਾਸੇ ਪੁਲਿਸ ਉਹਨਾਂ ਦੇ ਜਿੰਨੇ ਵੀ ਜਿਹੜੇ ਬੈਰੀਕੇਡਸ ਨੇ, ਉਹਨਾਂ ਦੇ ਜਿਹੜੇ ਜਿੰਨੇ ਵੀ ਬੈਨਰਸ ਨੇ, ਉਹ ਵੀ ਹੁਣ ਚੁੱਕ ਕੇ ਲੈ ਕੇ ਜਾਂਦੀ ਹੋਈ ਤਸਵੀਰਾਂ। ਚੰਡੀਗੜ੍ਹ ਨਗਰ ਨਿਗਮ ਦੇ ਬਾਹਰ ਦੀ ਇਹ ਤਸਵੀਰਾਂ, ਜੋ ਕਿ ਪੁਲਿਸ ਨੇ ਉਹਨਾਂ ਦੇ ਜਿਹੜੇ barricade ਸੀਗੇ, ਬੈਨਰ ਸੀ, ਉਹ ਵੀ ਹੁਣ ਪੁਲਿਸ ਦੀ ਗੱਡੀਆਂ ਦੇ ਵਿੱਚ ਪਾ ਕੇ ਹੁਣ ਲੈ ਕੇ ਜਾਂਦੇ ਹੋਏ, ਕਿਉਂਕਿ ਪੁਲਿਸ ਦਾ ਬਹੁਤ ਹੀ ਕਲੀਅਰ ਕਹਿਣਾ ਹੈ ਕਿ ਇੱਥੇ ਪਰਮਿਸ਼ਨ ਨਹੀਂ ਹੈ, ਇੱਥੇ ਤੁਸੀਂ ਪ੍ਰੋਟੈਸਟ ਨਹੀਂ ਕਰ ਸਕਦੇ। ਇਸ ਕਰਕੇ ਜਿੰਨੇ ਵੀ ਸਾਰਾ ਜਿਹੜਾ ਸਮਾਨ ਹੈ ਇਹਨਾਂ ਦਾ, ਆਮ ਆਦਮੀ ਪਾਰਟੀ ਦਾ, ਉਹ ਪੁਲਿਸ ਦੇ ਗੱਡੀ ਦੇ ਵਿੱਚ ਚੁੱਕ ਕੇ ਹੁਣ ਸਾਰੇ ਲੈ ਕੇ ਜਾਂਦੇ ਹੋਏ। ਕੱਲ ਦਾ ਵੀ ਕਾਫੀ ਹੰਗਾਮਾ ਹੋਇਆ ਸੀਗਾ, ਕਈ ਡਿਟੇਨ ਕੀਤੇ ਗਏ ਸੀਗੇ ਤੇ ਅੱਜ ਵੀ ਜਿੰਨੇ ਵੀ ਸਾਰੇ ਇੱਥੇ ਉਹਨਾਂ ਨੂੰ ਵੀ ਹੁਣ ਲੈ ਕੇ ਜਾਇਆ ਗਿਆ। ਤਸਵੀਰਾਂ ਚੰਡੀਗੜ੍ਹ ਨਗਰ ਨਿਗਮ ਦੇ ਬਾਹਰ ਦੀਆਂ ਤਸਵੀਰਾਂ ਨੇ, ਜਿੱਥੇ ਇਹਨਾਂ ਨੂੰ ਲੈ ਕੇ ਹੁਣ ਜਾਇਆ ਜਾ ਰਿਹਾ ਹੈ। ਹਾਲਾਂਕਿ ਪੁਲਿਸ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਲਾਅ ਐਂਡ ਆਰਡਰ ਕਿਸੇ ਵੀ ਤਰ੍ਹਾਂ ਖਰਾਬ ਨਹੀਂ ਕੀਤਾ ਨਹੀਂ ਦੇ ਦਿੱਤਾ ਜਾਏਗਾ, ਜਿਹਦੇ ਵਿੱਚ ਜਿੰਨੇ ਵੀ ਕਾਉਂਸਲਰ ਇੱਥੇ ਬੈਠੇ ਹੋਏ ਸੀ ਅਨਸ਼ਨ ਤੇ, ਉਹਨਾਂ ਨੂੰ ਲੈ ਕੇ ਜਾਇਆ ਜਾ ਰਿਹਾ ਹੈ। ਤੇ ਤਸਵੀਰਾਂ ਨਗਰ ਨਿਗਮ ਦੇ ਬਾਹਰ ਦੀਆਂ ਤਸਵੀਰਾਂ ਨੇ, ਜਿੱਥੇ ਇਹ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਤੇ ਆਫੀਸਰ ਵੀ ਸਾਡੇ ਨਾਲ ਜੁੜਨਗੇ, ਉਹਨਾਂ ਨਾਲ ਵੀ ਗੱਲਬਾਤ ਕਰਦੇ। ਸਰ, ਸਾਰਿਆਂ ਨੂੰ ਚੁੱਕ ਲਿਆ ਗਿਆ ਹੈ?
ਹਾਂਜੀ, ਸਾਰਿਆਂ ਨੂੰ ਚੁੱਕ ਲਿਆ ਜੀ।
ਸਰ, ਕੋਈ ਗੱਲਬਾਤ ਹੋਈ ਹੈ? ਕਿਉਂਕਿ ਇਹਨਾਂ ਨੇ ਕਿਹਾ ਸੀਗਾ ਕਿ ਡੇਲੀ ਅਨਸ਼ਨ ਤੇ ਬੈਠ।
ਇਹਨਾਂ ਨੇ ਕਿਹਾ ਸੀਗਾ ਵੀ ਪੰਜ ਬੰਦੇ ਬੈਠਾਂਗੇ, ਇੱਕ ਪਾਰਸ਼ਦ ਹੋਏਗਾ, ਚਾਰ ਬੰਦੇ ਹੋਰ ਹੋਣਗੇ।
ਠੀਕ ਹੈ,
ਲੇਕਿਨ ਇਹਨੇ ਜਿਹੜਾ ਆਪਣੀ ਕਮਿਟਮੈਂਟ ਸੀ ਉਹ ਤੋਂ ਖਰੇ ਨਹੀਂ ਉਤਰੇ, ਉਹਨੂੰ ਤੋੜਿਆ ਇਹਨਾਂ ਨੇ। ਇਹਨਾਂ ਨੇ ਚਾਲੀ ਪੰਜਾਹ ਬੰਦੇ ਹੋਰ ਇਕੱਠੇ ਕਰਕੇ ਐਮਸੀ ਦਫ਼ਤਰ 'ਚ ਜ਼ਬਰਦਸਤੀ ਵੜਨ ਦੀ ਕੋਸ਼ਿਸ਼ ਕੀਤੀ ਔਰ ਇਹਨੇ ਕਿਹਾ ਵੀ ਐਮਸੀ ਕਮਿਸ਼ਨਰ ਸਾਹਿਬ ਦਾ ਘਿਰਾਓ ਕਰਾਂਗੇ ਦਫ਼ਤਰ ਦਾ।
ਠੀਕ ਹੈ,
ਇਸ ਕਰਕੇ ਉਹਨਾਂ ਨੂੰ ਉੱਥੇ ਰੋਕਿਆ ਸੀ, ਰੋਕ ਕੇ ਉਹਨਾਂ ਨੂੰ ਲੈ ਕੇ ਫੜ ਕੇ।
ਤੇ ਪੁਲਿਸ ਦਾ ਹੁਣ ਕੀ ਐਕਸ਼ਨ ਹੈ? ਡਿਟੇਨ ਕੀਤਾ ਗਿਆ ਸਰ?
ਹੁਣ ਡਿਟੇਨ ਕੀਤਾ ਕਿ ਅੱਗੇ ਜੋ ਵੀ ਅਫਸਰਾਂ ਦੇ ਆਰਡਰ ਹੋਣਗੇ, ਉਸ ਹਿਸਾਬ ਨਾਲ ਕੰਮ ਕੀਤਾ।
ਠੀਕ ਹੈ, ਤੇ ਬਿਲਕੁਲ ਸੀਨੀਅਰ ਅਫਸਰਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਹਾਲਾਂਕਿ ਇਹਨਾਂ ਦੀ ਕਮਿਟਮੈਂਟ ਸੀਗੀ ਕਿ ਕੱਲ ਚਾਰ ਵਲੰਟੀਅਰ ਤੇ ਇੱਕ ਕਾਉਂਸਲਰ ਇੱਥੇ ਬਹਿ ਕੇ ਅਨਸ਼ਨ ਤੇ ਬੈਠਣਗੇ, ਆਪਣਾ ਪ੍ਰੋਟੈਸਟ ਪੀਸਫੁਲ ਕਰਨਗੇ, ਲੇਕਿਨ ਇਹਨਾਂ ਨੇ ਆਪਣੇ ਹੋਰ ਸਾਥੀ ਬੁਲਾ ਕੇ ਅੰਦਰ ਵੜਨ ਦੀ ਕੋਸ਼ਿਸ਼ ਕੀਤੀ ਹੈ, ਨਗਰ ਨਿਗਮ ਦੇ ਅੰਦਰ ਵੜਨ ਦੀ ਕੋਸ਼ਿਸ਼ ਕੀਤੀ ਹੈ, ਜਿਸ ਕਰਕੇ ਪੁਲਿਸ ਨੇ ਇਹਨਾਂ ਨੂੰ ਸਾਰਿਆਂ ਨੂੰ ਡਿਟੇਨ ਕੀਤਾ ਹੈ। ਇਹਨਾਂ ਨੂੰ ਪੁਲਿਸ ਸਟੇਸ਼ਨ ਲੈ ਕੇ ਜਾਇਆ ਗਿਆ। ਕੱਲ ਵੀ ਇਹਨਾਂ ਨੂੰ ਪੁਲਿਸ ਸਟੇਸ਼ਨ ਲੈ ਕੇ ਜਾਇਆ ਗਿਆ ਸੀ, ਡਿਟੇਨ ਕੀਤਾ ਗਿਆ ਸੀਗਾ, ਥੋੜੀ ਦੇਰ ਬਾਅਦ ਇਹਨਾਂ ਨੂੰ ਛੱਡ ਦਿੱਤਾ ਗਿਆ ਸੀਗਾ ਔਰ ਕੱਲ ਹੀ ਇਹ ਕਲੀਅਰ ਕਰ ਦਿੱਤਾ ਗਿਆ ਸੀਗਾ ਕਿ ਇੱਥੇ ਤੁਸੀਂ ਪ੍ਰੋਟੈਸਟ ਨਹੀਂ ਕਰ ਸਕਦੇ। ਬਹੁਤ ਹੀ ਕਲੀਅਰ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਸੰਦੀਪ ਕੁਮਾਰ ਨਾਲ ਮਨੋਜ ਰਾਠੀ, ਨਿਊਜ਼ ਅਠਾਰਾਂ ਪੰਜਾਬ।
ਪ੍ਰੋਟੈਸਟ ਕਰ ਸਕਦੇ ਨੇ ਪਰ।
ਸੋ ਬਿਲਕੁਲ ਮਨੋਜ ਰਾਠੀ ਮੇਰੇ ਸਹਿਯੋਗੀ, ਔਰ ਗੱਲਬਾਤ ਵੀ ਉਹਨਾਂ ਨੇ ਕੀਤੀ ਹੈ ਪੁਲਿਸ ਅਧਿਕਾਰੀਆਂ ਦੇ ਨਾਲ। ਤਾਂ ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਜਿਹੜੇ ਪ੍ਰਦਰਸ਼ਨਕਾਰੀ ਨੇ, ਉਹਨਾਂ ਨੇ ਆਪਣੀ ਕਮਿਟਮੈਂਟ ਜਿਹੜੀ ਹੈ ਉਹ ਤੋੜੀ ਹੈ, ਕਿਉਂਕਿ ਉਹਨਾਂ ਨੇ ਸਿਰਫ ਕਿਹਾ ਸੀ ਕਿ ਪੰਜ ਬੰਦੇ ਹੀ ਇੱਥੇ ਸਿਰਫ ਭੁੱਖ ਹੜਤਾਲ ਤੇ ਅਨਸ਼ਨ ਤੇ ਬੈਠਣਗੇ, ਪਰ ਇਸ ਤੋਂ ਬਾਅਦ ਇਹਨਾਂ ਦੇ ਵੱਲੋਂ ਐਮਸੀ ਦਫ਼ਤਰ ਦਾ ਜਿਹੜਾ ਘਿਰਾਓ ਹੈ ਉਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਜਿਸ ਤੋਂ ਬਾਅਦ ਇਹ ਕਾਰਵਾਈ ਕੀਤੀ ਗਈ ਹੈ। ਔਰ ਅਸੀਂ ਵੇਖਿਆ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਡਿਟੇਨ ਕਰਕੇ ਬੱਸਾਂ ਦੇ ਵਿੱਚ ਭਰ ਕੇ ਲੈ ਕੇ ਗਈ ਹੈ ਔਰ ਇਹ ਨਾਅਰੇਬਾਜ਼ੀ ਜ਼ਰੂਰ ਕਰ ਰਹੇ ਸਨ ਕੌਂਸਲਰ। ਉਸ ਮੌਕੇ ਦੀਆਂ ਇਹ ਤਸਵੀਰਾਂ ਨੇ ਜਦੋਂ ਇਹ ਕਿਹਾ ਜਾ ਰਿਹਾ ਸੀ ਕਿ ਅਸੀਂ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਇੱਥੇ ਬੈਠੇ ਹੋਏ ਹਾਂ। ਇੱਕ ਮਹਿਲਾ ਕੌਂਸਲਰ ਹੈ ਜਿਸ ਨੂੰ ਮਹਿਲਾ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਉਠਾਇਆ ਜਾ ਰਿਹਾ ਹੈ ਔਰ ਇੱਕ ਕੌਂਸਲਰ ਨੇ ਜਿਨ੍ਹਾਂ ਦੇ ਵੱਲੋਂ ਜਿਹੜੇ ਪੁਲਿਸ ਅਧਿਕਾਰੀ ਜਿਨ੍ਹਾਂ ਨੂੰ ਉਠਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਉਹੀ ਗੱਲਬਾਤ ਕਰ ਰਹੇ ਸਨ ਕਿ ਅਸੀਂ ਬਿਲਕੁਲ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਬੈਠੇ ਹੋਏ ਹਾਂ, ਤਾਂ ਸਾਨੂੰ ਇੱਥੋਂ ਨਾ ਖਦੇੜਿਆ ਜਾਵੇ। ਪਰ ਨਿਗਮ ਦਫ਼ਤਰ ਦੇ ਬਾਹਰ ਇਹ ਜ਼ਬਰਦਸਤ ਹੰਗਾਮਾ ਹੋਇਆ। ਤਾਂ ਦੱਸ ਦਈਏ ਕਿ ਮਸਲਾ ਤੀਹ ਜਨਵਰੀ ਤੋਂ ਭਖਿਆ ਹੋਇਆ ਹੈ ਔਰ ਹੁਣ ਤੱਕ ਹੁਣ ਤੱਕ ਪੰਜ ਫਰਵਰੀ ਹੋ ਚੁੱਕੀ ਹੈ, ਤਾਂ ਲਗਾਤਾਰ ਇਹ ਪੰਜ ਦਿਨ ਹੋ ਚੁੱਕੇ ਨੇ, ਪੰਜ ਤੋਂ ਛੇ ਦਿਨ, ਤਾਂ ਜਿਸ ਤੋਂ ਬਾਅਦ ਇਸ ਤਰੀਕੇ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਕੋਰਟ ਤੱਕ ਦਾ ਰੁਖ ਕੀਤਾ ਗਿਆ ਹੈ। ਸੁਪਰੀਮ ਕੋਰਟ ਦੇ ਵਿੱਚ ਅੱਜ ਸੁਣਵਾਈ ਹੋਣੀ ਹੈ, ਥੋੜੀ ਦੇਰ ਦੇ ਵਿੱਚ ਸੁਣਵਾਈ ਹੋਏਗੀ, ਤਾਂ ਉਹ ਵੀ ਬੇਹੱਦ ਅਹਿਮ ਹੈ ਕਿ ਕੁਝ ਸੁਣਵਾਈ ਸਰਵੋੱਚ ਅਦਾਲਤ ਕਰਦੀ ਹੈ। ਹਾਈ ਕੋਰਟ ਦੇ ਵੱਲੋਂ ਤਿੰਨ ਹਫ਼ਤਿਆਂ ਦੇ ਵਿੱਚ ਜਵਾਬ ਜ਼ਰੂਰ ਮੰਗਿਆ ਗਿਆ ਸੀ, ਤਾਂ ਜਿਸ ਫੈਸਲੇ ਦੇ ਖਿਲਾਫ ਸੁਪਰੀਮ ਕੋਰਟ ਦਾ ਰੁਖ ਕੀਤਾ ਗਿਆ ਹੈ ਪਾਰਟੀ ਦੇ ਵੱਲੋਂ। ਪਰ ਹੁਣ ਇਹ ਦੂਸਰੇ ਪਾਸੇ ਸੜਕਾਂ ਤੇ ਵੀ ਲੜਾਈ ਜਿਹੜੀ ਹੈ ਲਗਾਤਾਰ ਲੜੀ ਜਾ ਰਹੀ ਹੈ। ਇੱਕੋ ਹੀ ਗੱਲ ਆਮ ਆਦਮੀ ਪਾਰਟੀ ਦੀ ਕਹਿਣਾ ਹੈ ਕਿ ਆਖਰਕਾਰ ਇਹ ਧੱਕੇਸ਼ਾਹੀ ਜਿਹੜੀ ਹੈ ਉਹ ਕਾਉਂਸਲਰਸ ਦੇ ਨਾਲ ਕੀਤੀ ਗਈ ਹੈ। ਸਾਡੀਆਂ ਵੀਹ ਵੋਟਾਂ ਸਨ, ਉਹਨਾਂ ਦੀਆਂ ਸੋਲਾਂ ਸਨ, ਪੰਦਰਾਂ ਸੋਲਾਂ ਪੰਦਰਾਂ ਵੋਟਾਂ ਸਨ, ਪਰ ਫਿਰ ਵੀ ਜਿਹੜਾ ਮੇਅਰ ਹੈ ਉਹਨਾਂ ਦਾ ਬਣਾ ਦਿੱਤਾ ਗਿਆ ਹੈ ਜਾਣਬੁੱਝ ਕੇ। ਪ੍ਰੈਜ਼ਾਈਡਿੰਗ ਆਫੀਸਰ ਦੇ ਵੱਲੋਂ ਸਾਫ਼ ਤੌਰ ਤੇ ਧੱਕੇਸ਼ਾਹੀ ਧਾਂਦਲੀ ਕੀਤੀ ਗਈ ਹੈ ਔਰ ਅੱਖਾਂ ਦੇ ਵਿੱਚ ਮਿੱਟੀ ਪਾਈ ਗਈ ਹੈ, ਕਿਉਂਕਿ ਉੱਥੇ ਵੋਟਾਂ ਜਿਹੜੀਆਂ ਨੇ ਕੈਂਸਲ ਕਰ ਦਿੱਤੀਆਂ ਗਈਆਂ ਜਾਣਬੁੱਝ ਕੇ, ਜਦਕਿ ਖੁਦ ਹੀ ਪੈਨ ਦੇ ਨਾਲ ਉੱਥੇ ਨਿਸ਼ਾਨ ਜਿਹੜੇ ਨੇ ਉਹ ਲਗਾਏ ਗਏ ਸਨ। ਤਾਂ ਇਸ ਕਿਸਮ ਦੇ ਨਾਲ ਸਾਰਾ ਉਹਨਾਂ ਨੇ ਉਸ ਸਮੇਂ ਵਿਰੋਧ ਕੀਤਾ ਔਰ ਹੁਣ ਤੱਕ ਵਿਰੋਧ ਇਹ ਜਿਹੜਾ ਲਗਾਤਾਰ ਚੱਲਦਾ ਰਿਹਾ ਹੈ। ਔਰ ਇਹ ਤਸਵੀਰਾਂ ਅਸੀਂ ਦੇਖ ਰਹੇ ਹਾਂ। ਹੁਣ ਤੋਂ ਥੋੜੀ ਦੇਰ ਪਹਿਲਾਂ, ਕੁਝ ਮਿੰਟਾਂ ਪਹਿਲਾਂ ਮਨੋਜ ਸਾਨੂੰ live ਤਸਵੀਰਾਂ ਦਿਖਾ ਰਹੇ ਸੀ ਕਿ ਕਿਵੇਂ ਬੱਸਾਂ ਦੇ ਵਿੱਚ ਲਿਜਾਇਆ ਗਿਆ ਹੈ ਨਾ ਕੌਂਸਲਰਸ ਨੂੰ। ਤਾਂ ਤਿੰਨ ਤਸਵੀਰਾਂ ਇਹ ਆਪ ਮੁਹਾਰੇ ਬਿਆਨ ਕਰ ਰਹੀਆਂ ਨੇ ਕਿ ਆਖਰਕਾਰ ਹੋਇਆ ਕੀ ਕੁਝ ਹੈ ਨਿਗਮ ਦਫ਼ਤਰ ਦੇ ਬਾਹਰ ਅੱਜ। ਹਾਲਾਂਕਿ ਸੱਤ ਫਰਵਰੀ ਨੂੰ ਬਜਟ ਰੱਖਿਆ ਗਿਆ ਹੈ ਔਰ ਉਸ ਸਮੇਂ ਇਹ ਕਿਹਾ ਗਿਆ ਹੈ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਵੱਲੋਂ ਕਿ ਅਸੀਂ ਬਾਈਕਾਟ ਕਰਾਂਗੇ, ਅਸੀਂ ਨਹੀਂ ਮੰਨਦੇ ਜੋ ਮਨੋਜ ਸੋਨਕਰ ਮੇਅਰ ਬਣੇ ਨੇ ਬੀਜੇਪੀ ਦੇ, ਕਿਉਂਕਿ ਉਹ ਬਿਲਕੁਲ ਧੱਕੇਸ਼ਾਹੀ ਹੋਈ ਹੈ। ਔਰ ਇਹ ਵੀ ਇੱਕ ਪਹਿਲੂ ਹੈ ਕਿ ਜ਼ਰੂਰ ਕੋਰਟ ਦਾ ਰੁਖ ਵੀ ਜਿਹੜਾ ਦੇਖਿਆ ਜਾ ਰਿਹਾ ਹੈ, ਕੋਰਟ ਕੀ ਕੁਝ ਕਹਿੰਦੀ ਹੈ ਇਹ ਵੀ ਬੇਹੱਦ ਅਹਿਮ ਰਹੇਗਾ, ਸ਼ਾਇਦ ਉਸ ਦਾ ਇੰਤਜ਼ਾਰ ਵੀ ਪਾਰਟੀ ਕਰ ਰਹੀ ਹੈ। ਪਰ ਦੂਜੇ ਪਾਸੇ ਗੱਲ ਦਿੱਲੀ ਤੱਕ ਪਹੁੰਚੀ, ਕਿਉਂਕਿ ਉੱਥੇ ਵੱਡਾ ਪ੍ਰਦਰਸ਼ਨ ਰੱਖਿਆ ਗਿਆ ਔਰ ਇਹ ਕਿਹਾ ਗਿਆ ਕਿ ਇੱਥੇ ਅਸੀਂ ਬੀਜੇਪੀ ਦਫ਼ਤਰ ਤੱਕ ਪ੍ਰਦਰਸ਼ਨ ਕਰਾਂਗੇ, ਪਰ ਉੱਥੇ ਵੀ ਅਸੀਂ ਵੇਖਿਆ ਕਿ ਕਿਵੇਂ ਵੱਡੀ ਗਿਣਤੀ 'ਚ ਲਾਅ ਐਂਡ ਆਰਡਰ ਨੂੰ ਲੈ ਕੇ ਸੁਰੱਖਿਆ ਤੈਨਾਤ ਕਰ ਦਿੱਤੀ ਗਈ ਸੀ, ਇਜਾਜ਼ਤ ਨਹੀਂ ਦਿੱਤੀ ਗਈ ਕਿ ਕਿਸੇ ਕਿਸਮ ਦਾ ਕੋਈ ਪ੍ਰਦਰਸ਼ਨ ਹੋਵੇ। ਔਰ ਉੱਥੇ ਵੀ ਸੰਬੋਧਨ ਜ਼ਰੂਰ ਕੀਤਾ ਅਰਵਿੰਦ ਕੇਜਰੀਵਾਲ ਅਤੇ ਸੀਐਮ bhagwant mann ਨੇ। ਤਾਂ ਗੂੰਜ ਚੰਡੀਗੜ੍ਹ ਤੱਕ ਨਹੀਂ ਹੈ, ਗੂੰਜ ਪੰਜਾਬ ਤੋਂ ਦਿੱਲੀ ਤੱਕ ਪਹੁੰਚ ਚੁੱਕੀ ਹੈ। ਔਰ ਹੁਣ ਇਹ ਚੰਡੀਗੜ੍ਹ ਦੀਆਂ ਤਸਵੀਰਾਂ ਨੇ, ਇਹ ਅੱਜ ਤਾਜ਼ਾ ਤਸਵੀਰਾਂ ਨੇ। ਕੁਝ ਮਿੰਟਾਂ ਪਹਿਲਾਂ ਹੀ ਇਹ ਪ੍ਰਦਰਸ਼ਨਕਾਰੀਆਂ ਨੂੰ ਪੁਲਿਸ ਜਿਹੜੀ ਹੈ ਬੱਸਾਂ 'ਚ ਲੈ ਕੇ ਗਈ ਹੈ। ਮਸਲਾ ਇੱਕੋ ਹੀ ਹੈ ਔਰ ਕਿਉਂਕਿ ਇਹਨਾਂ ਨੇ ਪਹਿਲਾਂ ਐਲਾਨ ਕੀਤਾ ਬੀਤੇ ਦਿਨ ਕਿ ਇਹ ਪੰਜ ਜਿਹੜੇ ਕੌਂਸਲਰ ਨੇ ਰੋਜ਼ਾਨਾ ਭੁੱਖ ਹੜਤਾਲ ਤੇ ਇੱਥੇ ਬੈਠਣਗੇ ਔਰ ਇੱਥੇ ਆ ਕੇ ਆਪਣਾ ਪ੍ਰਦਰਸ਼ਨ ਜਿਹੜਾ ਹੈ ਉਹ ਸ਼ਾਂਤੀਪੂਰਵਕ ਕਰਨਗੇ। ਪਰ ਪੁਲਿਸ ਦਾ ਇਹ ਕਹਿਣਾ ਹੈ, chandigarh police ਦਾ ਇਹ ਕਹਿਣਾ ਕਿ ਇਹਨਾਂ ਨੇ ਆਪਣੀ ਕਮਿਟਮੈਂਟ ਤੋੜੀ ਹੈ ਔਰ ਇਹਨਾਂ ਨੇ ਕਿਹਾ ਸੀ ਕਿ ਸਿਰਫ ਅਸੀਂ ਸ਼ਾਂਤੀਪੂਰਵਕ ਇੱਥੇ ਪੰਜ ਬੰਦੇ ਬੈਠਾਂਗੇ, ਜਦਕਿ ਆਪਣੇ ਬਾਕੀ ਹੋਰ ਬੰਦਿਆਂ ਨੂੰ, ਪ੍ਰਦਰਸ਼ਨਕਾਰੀਆਂ ਨੂੰ ਇਕੱਠੇ ਕਰਕੇ ਲੈ ਗਏ ਵੀਹ ਤੋਂ ਤੀਹ ਜਿਹੜੇ ਪ੍ਰਦਰਸ਼ਨਕਾਰੀ ਸੀ। ਔਰ ਇਹਨਾਂ ਨੇ ਹੁਣ ਐਮਸੀ ਦਫ਼ਤਰ ਦੇ ਵੱਲ ਜਿਹੜਾ ਹੈ ਉਹ ਕੂਚ ਕਰਨਾ ਸੀ, ਕਮਿਸ਼ਨਰ ਦਫ਼ਤਰ ਦੇ ਵੱਲ ਕੂਚ ਕਰਨਾ ਸੀ, ਜਿਸ ਤੋਂ ਰੋਕਿਆ ਗਿਆ ਔਰ ਫਿਰ ਇਹਨਾਂ ਨੂੰ ਡਿਟੇਨ ਕੀਤਾ ਗਿਆ, ਬੱਸਾਂ 'ਚ ਭਰਿਆ ਗਿਆ, ਬੱਸਾਂ 'ਚ ਲੈ ਜਾ ਕੇ ਹੁਣ ਹਿਰਾਸਤ 'ਚ ਰੱਖਿਆ ਗਿਆ ਹੈ ਤਾਂ ਕਿ ਇੱਥੇ ਕਿਸੇ ਕਿਸਮ ਦਾ ਕੋਈ ਹੋ ਹੱਲਾ ਨਾ ਹੋਵੇ। ਤਾਂ ਦੋ ਤਸਵੀਰਾਂ ਨੇ। ਪਹਿਲੀ ਤਸਵੀਰ ਦੇ ਵਿੱਚ ਗੱਲਬਾਤ ਕਰਦੇ ਹੋਏ ਮੀਡੀਆ ਦੇ ਨਾਲ ਜਦੋਂ ਹਿਰਾਸਤ 'ਚ ਲਿਆ ਗਿਆ ਹੈ ਕੌਂਸਲਰ ਨੂੰ, ਉਸ ਸਮੇਂ ਦੀਆਂ ਤਸਵੀਰਾਂ ਨੇ, ਕਾਫੀ ਰੋਹ ਦੇ ਵਿੱਚ ਆਏ। ਔਰ ਦੂਜੀ ਤਸਵੀਰ ਦੇ ਵਿੱਚ ਜਦੋਂ ਲੈ ਕੇ ਜਾਇਆ ਗਿਆ।
ਕਈ ਡਿਟੇਨ ਕੀਤੇ ਗਏ ਨੇ ਤੇ ਬਾਕੀਆਂ ਨੂੰ ਵੀ ਲੈ ਕੇ ਹੁਣ ਇਹ ਇਹਨਾਂ ਨੂੰ ਹੁਣ ਬਿਠਾ ਕੇ ਲੈ ਕੇ ਜਾਇਆ ਜਾ ਰਿਹਾ। ਦਮਨਜੀਤ ਨੇ, ਕਾਉਂਸਲਰ ਨੇ। ਬੀਜੇਪੀ ਸਰਕਾਰ, ਬੀਜੇਪੀ ਸਰਕਾਰ, ਬੀਜੇਪੀ ਸਰਕਾਰ, ਬੀਜੇਪੀ ਸਰਕਾਰ, ਬੀਜੇਪੀ ਕਈ ਡਿਟੇਨ ਕੀਤੇ ਗਏ ਨੇ। ਚੰਡੀਗੜ੍ਹ ਦੇ ਨਗਰ ਨਿਗਮ ਦੇ ਬਾਹਰ ਦੀਆਂ ਵਲੰਟੀਅਰਸ ਦੇ ਨਾਲ ਨਾਲ ਸਾਰਿਆਂ ਨੂੰ ਚੱਕਦੀ ਨਜ਼ਰ ਆ ਰਹੀ ਹੈ। ਇਹਨਾਂ ਨੂੰ ਪੁਲਿਸ ਹੁਣ ਚੱਕਦੀ ਨਜ਼ਰ ਆ ਰਹੀ ਹੈ। ਤਸਵੀਰਾਂ ਦੇਖ।